ਸ਼ੁਰੂ ਕੀਤੀ ਹੈ ਕੀ ਬਲਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਹੁੰਦੜ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ ਸੋ ਅਮ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲਪਿੰਡ ਆਂ ਜਿੱਥੇ ਦਫ਼ਤਰ ਹੈ ਸਾਡਾ ਅਕਾਲੀ ਦਲ ਦਾ ਉੱਥੇ ਸਾਡੀ ਮਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਦਿਸ਼ਾ ਦੇ ਤਹਿਤ ਤੇ ਉਹ ਸੰਬੰਧ ਵਿੱਚ ਮੈਂ ਅੱਜ ਆਪਣੀ ਪੱrti ਪਹਿਲੀ ਵਿੱਚ ਸ਼ਾਮਲ ਹੋਇਆ ਤੇ ਮੈਂਬਰਸ਼ਿਪ ਆਪਣਾ ਪੱਥੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ ਕਿੰਨਾ ਟੀਚਾ ਕਿੰਨਾ ਆ ਇਥੇ ਵਰਕਰ ਜਿਹੜੇ ਦੱਸ ਰਹੇ ਸੀ ਤਕਰੀਬਨ 40000 ਵਰਕ ਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ ਸਾਡਾ ਟਾਰਗੇਟ ਹੈ ਤਕਰੀਬਨ 50 ਲੱਖ ਤੱਕ ਮੈਂਬਰਸ਼ਿਪ ਸਾਡੀ ਖਾਲੀ ਹੈ ਸਰ ਇਹ ਕੋ ਜੋ ਕੱਲ ਸਰੋਵੜੇ ਕਮਟੀ ਦੇ ਰਿਜ਼ਲਟ ਆਇਆ ਹਰਿਆਣਾ ਦੇਖੋ ਤੁਸੀਂ ਗੱਲ ਕਲੀਅਰ ਹੈ ਜਿਹੜੇ ਹਰਿਆਣੇ ਚ ਰਿਜ਼ਲਟ ਆਇਆ ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵੀ ਇੰਟਰਫੇਰੈਂਸ ਕਰਨਗੇ ਬੜੀਆਂ ਤਾਕਤਾਂ ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸਿੱਟੂਗੀ ਅੱਜ ਦਾਦੂ ਵਾਲ ਤੇ ਸਾਰੇ ਜਿਹੜੇ ਹਾਰੇ ਐ ਏਜੰਸੀਆਂ ਦੇ ਬੰਦੇ ਐ ਉਹਨਾਂ ਨੇ ਪੰਜਾਬ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ ਆ ਦਾਦੂ ਵਾਲਾ ਤੇ ਜਿਹੜੇ ਆ ਲੋਕ ਐ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਲੱਕ ਰਾਇਆ ਦੇਖੋ ਆਪ ਹਾਰ ਗਏ ਸੋ ਇੱਕ ਕਲੀਅਰ ਮੈਸੇਜ ਐ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ ਗੁਰੂ ਘਰਾਂ ਦੀ ਦੇਖ ਬਲਕਿਵੇਂ ਕਰਨੀ ਹੈ ਜਿਹੜੇ ਆ ਤਾਕਤਾਂ ਲੱਗੀਆਂ ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ